ਤੁਸੀਂ ਬਦਤਮੀਜ਼ੀ ਕਰ ਰਹੇ ਹੋ ਅੱਧੀ ਰਾਤ ਨੂੰ।
ਯਾਰ, ਮੇਰੇ ਕਾਗਜ਼ ਨਹੀਂ ਪੂਰੇ ਹੋ ਰਹੇ, ਮੇਰੇ ਤਾਂ
ਇਹ ਕੱਟਤਾ ਇਹਨਾਂ ਨੇ ਕਟਾਓ।
ਇੱਥੇ ਮਾੜੇ ਲੋਕ ਰਹਿੰਦੇ ਨੇ, ਮਾੜੇ ਵਾਲੇ ਠੀਕ ਹੈ, ਠੀਕ ਹੈ।
ਨਾ ਸਰ ਜੀ, ਦੇਖੋ, ਮੇਰੀ ਗੱਲ ਸੁਣੋ, ਅਸੀਂ ਚਲਾਨ ਕਰਾਉਣ ਨੂੰ ਤਿਆਰ ਨਹੀਂ ਅੱਜ ਤਾਂ ਸਨੌਰ ਕੀ ਰਹਿਣਾ ਜੀ, ਅਸੀਂ ਜਾਣਾ ਕਿੱਥੇ ਆ ਜੀ?
ਤੁਹਾਡੇ ਵੀ ਸੁਣਾਓ ਚਲਣਾ ਹਾਂ ਫੇਰ ਉਹ ਬੰਦਾ ਚਲਾਓ।
ਇਹ ਰਾਤ ਨੂੰ ਅੱਧੀ ਰਾਤ ਕਿੱਥੇ ਤੁਸੀਂ ਘਰਦਿਆਂ ਨਾਲ ਕਿੱਥੇ ਗੱਲ ਕਰਾਉਂਦੇ?
ਉਹ ਕੁਛ ਨਹੀਂ ਕਹਿੰਦਾ ਜੀ, ਉਹਨੇ ਵੀ ਸੁਣੋ, ਉਹ ਵੀ ਸਨੌਰ ਦਾ ਹੀ ਮੁੰਡਾ, ਸਾਡੇ ਨਾਲ ਕੰਮ ਕਰਦਾ ਜੀ।
ਘਰਦਿਆਂ ਨਾਲ ਗੱਲ ਕਰਾਓ ਆਪਣੇ ਨਾਲ।
ਹੋਰ ਦੱਸੋ, ਪੜਦਾ, ਹੋਰ ਦੱਸੋ।
ਤੁਸੀਂ ਇੱਥੇ ਡੈਡੀ ਨਾਲ ਗੱਲ ਕਰਾ
ਕਰਾ ਹੁਣੇ।
ਕਿਹਦੇ ਨਾਲ? ਡੈਡੀ ਮੇਰੇ ਹੈ ਨਹੀਂ, ਗੱਲ ਕਰਨ।
ਨਹੀਂ, ਚਾਚੇ ਨੂੰ ਕੀ ਫੋਨ ਕਰਨਾ, ਆਪਣੀ ਗੱਲ ਹੋ ਗਈ।
ਤੇ ਮੰਮੀ ਹੋਣੀ।
ਓਏ ਚਾਚੇ ਨੂੰ ਕਾਲ ਨਹੀਂ ਕਰਾਣੀ, ਨਹੀਂ ਕਰਾਣੀ ਗੱਲ।
ਘਰਦਿਆਂ ਨੂੰ ਬੁਲਾਓ,
ਕਰਾ ਗੱਲ ਆਪਣੇ ਘਰਦਿਆਂ ਨਾਲ। ਰਾਤ ਨੂੰ ਕਿੱਥੇ ਜਾ ਰਹੇ ਹੋ ਤੁਸੀਂ ਅੱਧੀ ਰਾਤ ਨੂੰ?
ਘਰਦਿਆਂ ਨੂੰ ਬੁਲਾਓ।
ਅਫਸਰ ਨੇ, ਆਪਾਂ ਉਹਨਾਂ ਨੂੰ ਡਿਸਟਰਬ ਨਹੀਂ ਕਰਨਾ।
ਕਿਹੜਾ ਅਫਸਰ ਹੈ? ਕਰਾਓ ਗੱਲ।
ਕੋਈ ਨਹੀਂ ਜੀ, ਕੋਈ ਨਹੀਂ।
ਨਾ ਨਾਮ ਨਾ ਲਈਓ ਹਜੇ।
ਚਲੋ ਵੀ ਚਲੋ।
ਕਰਾਓ, ਕਰਾਓ,
ਕੋਈ ਨਹੀਂ, ਕੋਈ ਨਹੀਂ, ਕਹਦੇ ਕਹਦੇ।
ਕਰਾਓ ਗੱਲ।
ਇਹ ਗਿਆਨੀ ਜੀ ਬਣਾ ਦੇ, ਉੱਤਰਾਖੰਡ ਦਾ ਹੈ।
ਇਹ ਇਹ ਹੈਗੇ ਨੇ, ਇਹਨਾਂ ਨੇ ਡਰਿੰਕ ਕੀਤੀ ਆ। ਆ ਨਰਿੰਦਰ ਸਿੰਘ ਐਸਓਚਓ, ਇਹਨਾਂ ਨੇ ਡਰਿੰਕ ਕੀਤੀ ਹੋਈ ਹੈ ਔਰ ਇਹਨਾਂ ਕੋਲ ਇਸ ਟਾਈਮ ਮੀਟਰ ਨਹੀਂ ਹੈ ਨਸ਼ਾ ਚੈੱਕ ਕਰਨ ਵਾਲਾ।
ਦੱਸੋ ਦੱਸੋ।
ਇਹ ਵੀਰੇ, ਇੱਧਰ
ਚਲੋ ਮੇਰਾ ਕਰਾਓ,
ਉਹ ਮੇਰਾ
ਫੋਕਸ ਰੱਖ,
ਜਿੱਥੇ ਮਰਜ਼ੀ, ਜਿੱਥੇ
ਚੈੱਕ ਕਰਾ ਛੋੜੇ,
ਇੱਧਰ ਫੋਕਸ
ਮਰਜ਼ੀ
ਮੇਰਾ ਕਰਾ,
ਰੱਖ।
ਕਰਾਓ।
ਮੇਰਾ ਕਰਾ ਜਿੱਥੇ ਮਰਜੀ, ਮੇਰਾ
ਔਰ
ਭਾਜੀ, ਇੱਧਰ ਕਰ
ਕਰਾ।
ਔਰ ਇਹ ਭਾਈ ਸਾਹਿਬ ਚਲਾਨ ਕੱਟ ਰਹੇ ਨੇ, ਉਹਨਾਂ ਨੂੰ ਆਰਸੀ 'ਚ ਨਾਮ ਨਹੀਂ ਦਿਖ ਰਿਹਾ,
ਲਈ ਵੀਡੀਓ।
ਨਹੀਂ, ਨਿਗਾਹ ਕਰਕੇ
ਉਹ ਇੰਨਾ
ਬਾਈਕ ਦਾ
ਨਹੀਂ ਦਿਖ ਰਿਹਾ।
ਨਿਗਾਹ ਕਰਕੇ ਨਹੀਂ ਦੇਖ ਰਿਹਾ।
ਨਿਗਾਹ ਕਰ ਨਿਗਾਹ।
ਮੋਟਰਸਾਈਕਲ
ਵੀਰੇ, ਨਿਗਾਹ ਨਹੀਂ ਹੈਗੀ
ਨਹੀਂ, ਮੇਰੀ ਉਮਰ
ਨੰਬਰ ਨਹੀਂ ਦਿਖ ਰਿਹਾ ਜੀ ਮੈਡਮ ਜੀ।
ਵੀਰੇ।
ਕਿੰਨੀ ਹੈ? ਮੇਰੀ ਉਮਰ
ਸਰ, ਇਹਦੇ ਕੋਈ
ਉਹ ਉਮਰ ਤੋਂ
ਕਿੰਨੀ ਹੈ?
ਧੱਕੇ ਮਾਰਦਾ ਨਾ।
ਕਿਹਨਾਂ ਦੇਣਾ, ਰਿਟਾਇਰ ਹੋ ਜਾਓ,
ਮੇਰੀ ਉਮਰ ਕਿੰਨੀ ਹੈ?
ਦੇਖੋ ਜੀ, ਅਸੀਂ ਆਰਾਮ ਨਾਲ ਰਿਕਵੈਸਟ
ਰਿਟਾਇਰ ਹੋ ਜਾਓ। ਚੋ ਪੀ ਕੇ ਖੜੇ ਆ ਨਰਿੰਦਰ ਸਿੰਘ ਐਸਐਚਓ ਤੇ ਉਹ ਇੱਕ
ਕੋਈ ਨਹੀਂ, ਪਰਚਾ ਦੇਾਂਗੇ ਤੁਹਾਡੇ ਤੇ, ਪਰਚਾ
ਪਰਚਾ ਦੇਵਾਂਗੇ ਤੁਹਾਡੇ ਤੇ,
ਨਾਲ ਦੇ ਹੋਰ ਬੰਦੇ
ਦੇਾਂਗੇ
ਉਹਦਾ ਤੁਹਾਡੇ ਪੁਲਿਸ
ਆ।
ਤੁਹਾਡੇ ਤੇ।
ਇਹ
ਧੱਕਾ ਕੀਤਾ।
ਤੁਸੀਂ ਰਾਤ ਨੂੰ ਪੁਲਿਸ ਦੇ ਗਲ ਪੈ ਰਹੇ ਹੋ ਨਾ।
ਨਾਮ ਕੀ ਤੁਹਾਡਾ? ਮਦਨ ਲਾਲ ਜੀ। ਮਦਨ ਲਾਲ ਜੀ ਨਾਲ ਰਿਕਾਰਡਿੰਗ ਕਰੋ। ਇਹਨਾਂ ਨੂੰ ਨੰਬਰ ਨਹੀਂ ਪੜਿਆ ਜਾ ਰਿਹਾ ਔਰ ਇਹਨਾਂ ਨੂੰ ਬਾਈਕ ਨੰਬਰ ਨਹੀਂ ਦਿਖਦਾ ਪਿਆ ਇਸ ਟਾਈਮ।
ਜੇ ਅੱਜ ਤੱਕ ਇਹਨੇ ਸ਼ਰਾਬ ਪੀਤੀ ਹੋਏ ਨਾ, ਤੁਹਾਡੇ ਦੇਣਦਾਰ ਆ ਅਸੀਂ। ਇਹਨੂੰ ਲੈ ਚਲੋ,
ਸਰ,
ਉਹ
ਮੁਲਾਜ਼ਾ ਕਰਾਓ ਇਹਦਾ।
ਇਹ ਡਰਿੰਕ ਕਰਕੇ
ਇਹਦਾ ਮੈਡੀਕਲ ਕਰਾ ਲਓ ਜੇ ਸ਼ਰਾਬ ਪੀਤੀ ਹੋਵੇ।
ਇਹਨਾਂ ਨੇ ਇਹਨਾਂ ਦਾ ਕਰਾ ਲਓ ਮੈਡੀਕਲ।
ਇਹ ਵੀ ਨਹੀਂ ਕਰਾਇਆ ਇਹਦੀ।
ਹਾਂ, ਚਲੋ
ਕਰਾਓ।
ਚਲੋ
ਚਲੋ, ਆ ਜਾਓ, ਚਲੋ ਚਲੋ ਚਲੋ
ਚਲੋ ਆਜੋ ਪਟਿਆਲੇ ਚਲੋ, ਮੋਟਰਸਾਈਕਲ ਚਲੋ। ਚਲੋ ਜੀ,
ਇਹਨਾਂ ਇਹਨਾਂ ਥਾਣੇ
ਥਾਣੇ ਚਲੋ ਪਹਿਲਾਂ,
ਇਹ ਕਹਿ ਰਹੇ ਨੇ ਮੈਡੀਕਲ ਕਰਾਣਾ ਹੈ।
ਥਾਣੇ ਨਹੀਂ,
ਚਲੋ ਜੀ, ਮੈਡੀਕਲ
ਥਾਣੇ ਚਲੋ ਬੇਟੇ, ਪਹਿਲਾਂ ਥਾਣੇ।
ਮੈਡੀਕਲ ਹੋਏ ਦਾ
ਮੈਡੀਕਲ
ਹਾਂ, ਸ਼ਾਬਾਸ਼।
ਮੈਡੀਕਲ ਮੈਡੀਕਲ
ਤਾਂ ਹਸਪੀਟਲ ਨਹੀਂ ਕਰੇਗਾ ਯਾਰ, ਤੂੰ ਆਪਣੀ ਕਰ।
ਲੋੜ ਨਹੀਂ।
ਉੱਥੇ ਖੜੋ ਤਿੰਨੇ ਜਣੇ, ਤਿੰਨੇ ਬੈਠੇ ਉੱਥੇ।
ਦੁਬਾਰਾ ਵੀਡੀਓ ਬਣਾ।
ਕਹਿੰਦੇ ਮੋਟਰਸਾਈਕਲ ਲੈ ਕੇ ਜਾਣੇ ਥਾਣੇ, ਪਰਚਾ
ਉਹ
ਮੋਟਰਸਾਈਕਲ ਲੈ ਕੇ ਜਾਣੇ,
ਦੇਣਾ।
ਵੀਰੇ, ਮੋਟਰਸਾਈਕਲ ਖੁੱਲੇ ਨੇ ਆਪਣੇ, ਜਿੱਥੇ ਮਰਜ਼ੀ ਲੈ ਜਾਓ।
ਛੱਡਣੇ ਨਹੀਂ ਹੈ।
ਬੈਠੋ ਬੈਠੋ, ਇੱਥੇ ਬੈਠੋ।
ਆਪਾਂ ਬੈਠੇ ਹਾਂ, ਆਪਾਂ ਨਹੀਂ ਬੈਠੇ, ਖੜੇ ਹਾਂ ਅਸੀਂ।
ਬੈਠੇ ਆ ਜੀ, ਖੜੇ ਵੀ ਆ,
ਨਸ਼ੇ ਕੀਤੇ ਤੁਸੀਂ? ਓਏ, ਇਹ ਨਸ਼ੇ ਚਲਾਉਣ ਵਾਲੇ ਨੇ ਵੀਰੇ, ਇਹ ਰਿਕਾਰਡਿੰਗ ਰੱਖੀ ਓਏ, ਇਹ ਨਸ਼ੇ ਚਲਾਉਣ ਵਾਲੇ ਨੇ।
ਦਮ ਹੈਗਾ
ਓਏ, ਕੌਣ ਹੈ?
ਓਏ ਕੌਣ ਹੈ?
ਓਏ, ਬਣਾ ਵਾਲੇ
ਮੈਂ ਵਰਦੀ ਚ ਆ।
ਓਏ ਕੌਣ ਹੈ?
ਇਹ ਨਸ਼ੇ।
ਬਕਵਾਸ ਮਾਰੇ ਕੁੱਤੇ ਵਾਂਗ ਹੈ, ਕਿਉਂ ਬਕਵਾਸ ਕਰ ਰਹੇ ਹੋ?
ਆਹ ਦੇਖ ਲੈ ਤੇਰੀ ਇਹ ਕਰਤੂਤ, ਇਹ ਛੱਡਣ ਦਾ ਨਾਲ ਨਤੀਜਾ ਦੇ ਰਹੇ ਨੇ। ਇਹ ਵੀਡੀਓ ਕਰ ਰਹੇ ਨੇ ਵਾਇਰਲ ਇਹ ਪੁਲਿਸ ਦੀ, ਇਹ ਇੱਜ਼ਤ ਬਣਾ ਰਹੇ ਤੇਰੀ।
ਕੀ ਤਕਲੀਫ ਹੈ ਤੁਹਾਨੂੰ, ਦੱਸੋ ਮੈਨੂੰ ਪਹਿਲਾਂ।
ਇਹਦੇ ਤੇ ਤਿੰਨ ਸਨ, ਇੱਥੇ ਦੋ ਦੋ ਵੀਰੇ ਚੈੱਕ ਕਰਾਓ।
ਕੀ ਤਕਲੀਫ ਹੈ ਤੁਹਾਨੂੰ, ਦੱਸੋ ਮੈਨੂੰ।
ਸਾਨੂੰ ਕਰਾਓ, ਤੁਸੀਂ ਜੋ ਕਰਾਉਣਾ ਕਰਾਓ, ਕੋਈ ਗੱਲ ਨੀ।
ਤੇਰੇ ਫੋਨ 'ਚ ਨੰਬਰ ਫੀਡ ਕੀਤਾ ਸੀ ਨਾ?
ਜੋ ਕਰਾਉਣਾ ਕਰਾਓ, ਕੋਈ ਗੱਲ ਨਹੀਂ। ਮੈਂ ਚਲੋ ਚਲੋ, ਤੁਸੀਂ ਤੁਸੀਂ ਰਾਤ ਨੂੰ ਅੱਧੀ ਰਾਤ ਫਿਰੋ, ਤੁਹਾਨੂੰ ਉਥਰਾਈਦਾ ਪੁਲਿਸ ਚੈੱਕ ਕਰੇ ਤੁਹਾਨੂੰ, ਕੋਈ ਉਹ ਨਹੀਂ।
ਉਹ ਚੱਲ ਬਾਈ ਜੀ, ਜਾਓ ਤੁਸੀਂ। ਗੌਰਵ ਕਿੱਥੇ ਹੈ? ਬਾਬੇ, ਫੋਨ ਕਿੱਥੇ ਮੇਰਾ? ਮੇਰਾ ਫੋਨ ਕਿੱਥੇ ਹੈ? ਐ ਤਾਂ ਅਸੀਂ ਕਿਸੇ ਨੂੰ ਨਹੀਂ ਰੋਕ ਰੋਕਾਂਗੇ, ਰਾਤ ਨੂੰ ਦੁਨੀਆ ਲੰਘਦੀ ਆ।
ਤੁਹਾਡਾ ਨੰਬਰ ਉਹ ਵੱਡੇ ਅਫਸਰ ਦਾ ਨੰਬਰ ਹੈ,
ਨਹੀਂ, ਲੋੜ ਹੀ ਨਹੀਂ।
ਥੋੜੇ ਜਾਓ ਜਾਓ ਬਾਜੀ।
ਹੈਲੋ,
ਮੈਂ ਡਾਇਲ ਕੀਤਾ ਸੀ ਨੰਬਰ ਉਸ 'ਚ।
ਹਾਂਜੀ ਹਾਂਜੀ।
ਇਹ ਫੋਨ ਆਇਆ ਤਾਂ ਗਈ ਹੋਈ ਨੰਗਰ ਮਾਮੂ
ਰਾਜ ਕੋਈ ਵੀ ਨਹੀਂ ਜੀ, ਕਮੀਜ਼ ਪਾੜਤੀ ਮੁੰਡੇ ਦੀ, ਕੋਈ ਗੱਲ ਮੁੰਡੇ ਦੀ ਗੱਲ ਤਾਂ ਹੈ ਨਹੀਂ ਕੋਈ।
ਇਹਨੂੰ ਵੀ ਧੱਕਾ ਮਾਰਿਆ ਸੀ।
ਓ ਯਾਰ ਭਤੀਜੇ ਤੇਰੇ ਕਈ ਵਾਰੀ ਤਾਂ ਛੱਡੇ ਨੇ, ਭੈਣ ਚੋ ਗਲ ਪੈ ਰਹੇ ਨੇ ਸਾਡੇ ਇੱਥੇ।
ਚਲਾਨ ਹੋ ਗਿਆ ਆਪਣੇ, ਹੋ ਜਾਓ, ਆ ਜਾਓ। ਚਲਾਨ ਹੋ ਗਿਆ ਨਾ, ਚਲੋ ਕੋਈ ਗੱਲ ਨਹੀਂ।
ਦੱਸ ਇਹ ਆ ਤੇਰੇ ਕਰਾਉਂਦੇ ਹੈ। ਇਹ ਕਹਿ, ਮੈਂ ਕਿਹਾ ਰਾਤ ਨੂੰ ਭੈਣ ਚੋ ਨਸ਼ੇੜੀ ਫਿਰਦੇ ਨੇ, ਤੁਹਾਡੇ ਕੋਲ ਸੱਟ ਫੇਟ ਮਾਰ ਦੇਗਾ। ਕਹਿੰਦੇ ਤੁਸੀਂ ਸਾਨੂੰ ਗਾਲਾਂ ਕੱਢੀ, ਸਾਨੂੰ ਨਸ਼ੇੜੀ ਕਿਹਾ। ਦੱਸੋ
ਅਸੀਂ ਕਿਹਾ ਵੀ ਮਾੜੇ ਬੰਦੇ ਖੜ ਜਾਂਦੇ ਆ ਸੂਏ ਦਾ ਕੰਮ ਹੈ।
ਵੀ ਮਾੜੇ ਬੰਦੇ ਰਾਤ ਨੂੰ ਇਹਨਾਂ ਇਹ ਚੀਜ਼ਾਂ ਲੱਭਦੇ ਨੇ ਰਾਤ ਨੂੰ।
ਉਹ ਕਿੱਥੇ ਜਾ ਰਹੇ ਤੁਸੀਂ ਰਾਤ ਨੂੰ?
ਇਹ ਕਹਿੰਦੇ ਗੁਰਦੁਆਰੇ ਚੱਲੇ ਆ। ਦੱਸੋ ਕਿਹੜੇ ਗੁਰਦੁਆਰੇ ਚੱਲੇ ਨੇ?
ਕਿਹੜੇ ਗੁਰਦੁਆਰੇ ਜਾ ਰਹੇ ਤੁਸੀਂ ਰਾਤ ਨੂੰ? ਨਿੱਕਰ ਪਾ ਕੇ ਤੁਹਾਨੂੰ ਕੌਣ ਗੁਰਦੁਆਰੇ ਵੜਨ ਦਿੰਦਾ?
ਲੈ ਬੇਟੇ, ਨਹੀਂ।
ਮੈਂ ਜਦ ਕਿ ਮੈਂ ਥਾਣੇ ਲੈ ਕੇ ਚੱਲਾਂ, ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰਨ ਲੱਗਾ, ਮੈਂ ਪਰਚਾ ਦਿਆਂਗਾ ਇਹਨਾਂ ਤੇ। ਮੇਰੀ ਬੇਇੱਜ਼ਤੀ ਕੀਤੀ ਹੈ, ਮੇਰੇ ਮੁਲਾਜ਼ਮ ਦੀ ਬੇਇੱਜ਼ਤੀ ਕੀਤੀ ਹੈ, ਵਰਦੀ ਪਾੜਨ ਤੱਕ ਗਏ ਨੇ।
ਅੱਛਾ ਜਨਾਬ, ਆਪਾਂ ਕਿੰਨੇ ਜਣੇ ਕਦੇ ਮੈਂ ਸ਼ਰਾਬ ਪੀਤੀ ਆ? ਆਪਾਂ ਇਕੱਠੇ ਦੇ ਕਿੰਨੀ ਵਾਰ
ਇਹ ਕਹਿ ਰਹੇ ਨੇ ਮਤਲਬ ਅੱਜ ਤੱਕ ਇਹਦੀ ਸ਼ਰਾਬ ਸਹੀ ਹੋ ਜੇ, ਮੇਰੀ ਹੋ ਜੇ, ਦੇਣਦਾਰ ਆ।
ਇਹ ਆ ਤੁਸੀਂ ਜੋ ਮਰਜ਼ੀ ਜੁਰਮਾਨਾ ਸਾਨੂੰ ਲਾਇਓ।
ਕੀ ਤਕਲੀਫ ਹੈ ਦੱਸੋ ਓਏ। ਭੇਜਾਂ ਥਾਣੇ?
ਉਹਨਾਂ ਕਿਉਂ ਪਲੀਜ਼ ਸਾਨੂੰ ਨਾ, ਇਹਨਾਂ ਬਹੁਤ ਸਾਡੀ ਬੇਇੱਜ਼ਤੀ ਕਰਦੀ ਆ। ਬੰਦੇ ਸੁਣਦੇ ਨੇ ਵੀ ਗੱਲ ਸੁਣੋ, ਉਰੇ ਆਓ, ਉਰੇ ਆਓ। ਇਹ ਦੱਸੋ ਥਾਣੇਦਾਰ ਸਾਹਿਬ ਨੂੰ ਕੀ ਕੀਤਾ, ਕੀ ਕੀਤਾ ਤੁਸੀਂ, ਕੀ ਇਹਨਾਂ ਨੇ ਕਰਤੂਤ ਕੀਤੀ ਆ?
ਬਲਵੀਰ, ਤੇਰੇ ਸਾਹਮਣੇ ਆ ਨਾ, ਗਵਾਹੀ ਦੇਣੀ ਆ ਤੂੰ ਕੱਲ ਨੂੰ।
ਹਾਂ, ਨਹੀਂ, ਇਹਨਾਂ ਨੇ ਕੀ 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 ਕੀਤਾ? ਵੀਡੀਓ ਵਾਇਰਲ ਕਰ ਲੈਣੇ ਭੈਣ ਚੋ ਉਹਦੇ ਤੇ ਮੋਬਾਈਲ ਤੇ। ਦੱਸੋ, ਕਹਿੰਦੇ ਸਾਨੂੰ ਤੁਸੀਂ ਇੱਕ ਹੁਣ ਚੋਰ ਕਹਿ ਰਹੇ ਨੇ ਮੈਨੂੰ, ਕਹਿੰਦਾ ਤੁਸੀਂ ਚੋਰ ਹੋ। ਕਹਿੰਦਾ ਕਹਿੰਦਾ ਸਾਡੀ ਆਰਸੀ ਆਰਸੀ ਨਹੀਂ ਕਬਜ਼ੇ 'ਚ, ਕਹਿੰਦਾ ਸਾਡਾ ਪ੍ਰਦੂਸ਼ਣ ਤੁਸੀਂ ਉਹ ਦੂਜਾ ਕੱਢ ਲਿਆ। ਆਹ ਕਾ ਬਕਵਾਸ ਕਰ ਰਹੇ ਨੇ ਆ। ਔਰ ਇਹਨਾਂ ਨੂੰ ਮੈਂ ਦੋ ਦੋ ਵਾਰੀ ਛੱਡ ਚੁੱਕਾ ਤੇਰੇ ਤੇਰੇ ਕਹਿਣ ਤੇ
ਇਹਦਾ ਜਿਹੜਾ ਤੁਹਾਡੇ ਕਹਿੰਦਾ ਕਈ ਵਾਰ ਛੱਡਿਆ ਸੀ, ਕਈ ਵਾਰ ਤੁਹਾਡਾ ਨਾਂ ਲੈਂਦੇ ਚੱਲ ਕੋਈ ਅੱਜ ਨਹੀਂ।
ਅੱਡੇ 'ਚੋਂ
ਉਹ ਹੁਣ ਤਾਂ ਥਾਣੇ ਭੇਜਾਂ।
ਫੜੇ ਨੇ ਤਿੰਨ ਤਿੰਨ ਵਾਰ।
ਜੇ ਕਾਕਾ ਇਹ ਮੁਲਾਜ਼ਮ ਖੜੇ ਨੇ ਤਾਂ ਹੀ ਤੁਸੀਂ ਰਾਤ ਨੂੰ ਸੌਂਦੇ ਹੋ। ਜੇ ਪੁਲਿਸ ਨਾ ਆਵੇ ਤੁਸੀਂ ਸੌਂ ਕੇ ਦਿਖਾ ਦਿਓ। ਜੇ ਲੋਕੀ ਤੁਹਾਡੇ ਘਰੋਂ ਸਮਾਨ ਨਾ ਚੱਕ ਕੇ ਲੈ ਜਾਣ।
ਨਾ ਬੋਲ, ਕੀ ਨਾ ਤੇਰਾ
ਪੂਰੇ ਇੰਨੇ ਮਾੜੇ ਬੰਦੇ ਰਹਿੰਦੇ ਨੇ ਇਸ ਏਰੀਏ 'ਚ।
ਨਰਿੰਦਰ,
ਗੌਰਵ
ਮੈਂ ਲਿਖਾ ਦੇਣਾ ਨਾਂ ਨੂੰ ਕੀ ਹੈ।
ਕੁਮਾਰ ਸਨ ਆਫ ਸ਼੍ਰੀ। ਕਹਿੰਦੇ ਤੁਹਾਨੂੰ ਦਿਸਦਾ ਨਹੀਂ। ਭੈਣ ਚੋ ਸੱਠ ਸਾਲ ਦੀ ਉਮਰ ਹੈ, ਹਜੇ ਦਿਸੀ ਜਾਣਾ ਸਾਨੂੰ। ਨਹੀਂ ਬੇਟਾ, ਮੈਂ ਨਾਂ ਲਿਖਾਂਗਾ ਬਸ, ਮੈਂ ਨਾਂ ਲਿਖਾਂਗਾ।
ਚਲੋ ਛੱਡੋ ਜੀ, ਆਏਗਾ ਛੱਡੋ,
ਉਹ ਚੱਲ
ਨਹੀਂ ਨਹੀਂ, ਤੁਸੀਂ ਆ ਗਏ।
ਕੋਈ ਨਹੀਂ, ਆ ਗਏ।
ਉਹ ਨਰਿੰਦਰ, ਮੈਂ ਖੜਾ ਨਹੀਂ ਜਿਹਨੂੰ ਕਹੇਗਾ ਮੈਂ ਲਿਆਵਾਂਗਾ ਫਿਰ,
ਚਲੋ ਆਏਗਾ, ਹੁਣ ਤਾਂ ਰਹਿਣ ਦੋ ਜੀ, ਆ ਗਏ।
ਨਾ ਨਾ, ਮੈਂ ਨਾਂ ਲਿਖ, ਇਹ ਐਸਐਸਪੀ ਸਾਹਿਬ ਨਾਲ ਕਾਲ ਕੀਤੀ ਹੈ ਨਾ, ਮੈਂ ਐਸਐਸਪੀ ਨੂੰ ਫਿਰ ਜਵਾਬ ਨਹੀਂ ਦੇਣਾ।
ਕਿਉਂ ਟੈਨਸ਼ਨ ਲੈਣਾ?
ਇਹ ਕਹਿੰਦੇ ਤੁਸੀਂ ਪੁੱਛੋ ਇਹਨਾਂ ਨੂੰ, ਵਾਇਰਲ ਕਰ ਵੀਡੀਓ।
ਕਿਹਨੇ ਕਰਨੀ ਕਾਲ ਉਹ ਐਸਐਸਪੀ ਨਾਲ? ਲੈ ਮੈਂ ਕਰਾਉਣਾ।
ਆ ਗਿਆਨੀ ਆ ਆ ਕਰ ਰਿਹਾ ਗਿਆਨੀ।
ਕਿਹਨੇ ਕਰਨੀ ਗੱਲ? ਜਮਾ ਸ਼ਾਇਦ ਦਿਮਾਗ ਖਰਾਬ ਹੋ ਗਿਆ ਓਏ ਹੈ।
ਆ ਉੱਤਰ ਉੱਤਰਾਖੰਡ ਤੋਂ ਆਇਆ ਕਹਿੰਦਾ।
ਜੇ ਸਾਲ ਬਾਹਰ ਲਾਇਆ ਤਾਂ ਫਿਰ ਕੀ ਹੋ ਗਿਆ?
ਨਾ ਬੋਲ ਬੇਟੇ, ਨਾ ਬੋਲ ਬੇਟੇ। ਕੀ ਗੌਰਵ ਕੁਮਾਰ, ਗੌਰਵ ਕੁਮਾਰ ਸਨ ਆਫ ਸ਼੍ਰੀ
ਤੁਸੀਂ ਸਾਲੇ ਨੇਤਾ ਬਣੇ ਫਿਰਦੇ ਹੋ ਸਾਰੇ।
ਆ ਗਿਆਨੀ ਜੀ ਤਾਂ ਇੰਨੀ ਮਾੜੀ ਭਾਸ਼ਾ ਬੋਲ ਰਿਹਾ ਸੀ, ਜਦੋਂ ਅਸੀਂ
ਦੱਸੋ ਕੀ ਤਕਲੀਫ ਹੈ?
ਵਾਸੀ।
ਵੀਡੀਓ ਬਣਾਉਣੀ ਸ਼ੁਰੂ ਕਰੀ ਆ ਫਿਰ ਭੱਜ ਲਿਆ,
ਹੁਣ ਕਹਿ ਰਹੇ ਨੇ, ਕਹਿੰਦੇ ਸਾਡੇ ਤੁਸੀਂ ਕਾਗਜ਼ ਚ ਕੱਢ ਲਏ, ਚੋਰ ਹੋ ਤੁਸੀਂ।
ਫੇਰ ਭੱਜਿਆ ਇਹ।
ਇਹ ਬੋਲ ਰਿਹਾ ਦੋਨੇ, ਉਹ ਪਰਲਾ ਗਿਆਨੀ ਤੇ ਇਹ ਵਾਲਾ।
ਹਾਂ, ਆ ਮੁੰਡਾ ਨੀਤਮ ਕਹਿੰਦਾ, ਨੀਤਮ
ਇਹ ਮੁੰਡੇ ਹਿੰਦੂ ਨਹੀਂ ਬੋਲੇ ਚਾਰੇ, ਉਹ ਬੋਲ ਰਿਹਾ ਗਿਆਨੀ ਤੇ ਸ਼੍ਰੀਮਾਨ ਜੀ।
ਇੱਕ ਆ ਗਿਆਨੀ ਬੈਰਲ ਬਣਾਣੇ ਆ, ਦੋ ਮੋਨੇ ਮੋਨੇ ਜੀ।
ਇਹ ਕਹਿੰਦੇ ਤੁਸੀਂ ਤੁਸੀਂ ਚੋਰ ਹੋ, ਕਹਿੰਦਾ ਪੁਲਿਸ ਦੀ ਵਰਦੀ 'ਚ।
ਕਮੀਜ਼ ਫਾੜੀ ਯਾਰ, ਤੁਸੀਂ ਮੁਲਾਜ਼ਮ ਡਿਊਟੀ ਤੇ ਖੜੇ, ਤੁਸੀਂ ਕਿਉਂ ਬੋਲਦੇ ਹੋ?
ਚਲੋ ਵੀਰ ਜਾਓ, ਜਾਓ ਵੀਰ ਜਾਓ।
ਕੋਈ ਕਸੂਰ ਨਹੀਂ ਹੈਗਾ ਉਸ 'ਚ। ਉਹਨਾਂ ਦੇ ਬੇਬੁਨਿਆਦ ਇਲਜ਼ਾਮ ਲਾਏ ਜਾ ਰਹੇ ਨੇ ਕਿ ਉਹਨਾਂ ਨੇ ਸਭ ਕੁਝ ਕੀਤਾ, ਪਰ ਉਹ ਕੋਈ ਸੱਚਾਈ ਨਹੀਂ ਹੈਗੀ ਉਹ ਗੱਲਾਂ 'ਚ। ਪਰ ਤੁਸੀਂ ਜਿਵੇਂ ਮੀਡੀਆ ਨੇ ਗੱਲ ਚੱਕੀ ਸੀਗੀ ਉਹ, ਪਰ ਹੁਣ ਜਿਵੇਂ ਵੀਡੀਓ ਸ਼ੇਅਰ ਹੋਈਆਂ ਨੇ, ਮੇਰੀ ਬੇਨਤੀ ਇੰਨੀ ਕਿ ਮੇਰੇ ਡੈਡੀ ਨੂੰ ਇਨਸਾਫ ਦਿੱਤਾ ਜਾਣਾ ਚਾਹੀਦਾ ਬਸ।
Thank you.
ਮੇਰਾ ਖਿਆਲ ਨਹੀਂ ਕੋਈ ਪੁਲਿਸ ਵਾਲਾ ਕੱਲ੍ਹ ਨੂੰ ਕਿਸੇ ਵੀ ਕਾਂਡ 'ਚ ਕੋਈ ਆਪਣਾ ਹੱਥ ਪਾ ਵੀ ਉਹ ਇਨਸਾਫ ਕਰਨਗੇ। ਆਈਜੀ ਸਾਹਿਬ ਬਹੁਤ ਵਧੀਆ, ਡੀਆਈਜੀ, ਸਾਰੇ ਸਾਡੇ ਅਫਸਰ ਇਮਾਨਦਾਰ ਤੇ ਵਧੀਆ ਬੰਦੇ ਲੱਗੇ ਆ। ਸਾਡਾ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਨਰਿੰਦਰ ਸਿੰਘ ਦਾ ਪੱਖ ਸੁਣ ਕੇ, ਨਰਿੰਦਰ ਸਿੰਘ ਦੀਆਂ ਵੀਡੀਓ ਵਾਇਰਲ ਹੋਈਆਂ ਜਿਹੜੀਆਂ, ਉਹਨਾਂ ਨੂੰ ਦੇਖਦਿਆਂ ਹੋਇਆਂ ਜੇ ਨਰਿੰਦਰ ਸਿੰਘ ਦੇ ਪਰਚਾ ਬਣਦਾ ਤੇ ਮੇਰਾ ਖਿਆਲ ਸਾਡੇ ਬੱਚੇ ਆ, ਸਾਡਾ ਵੈਸੇ ਫਰਜ਼ ਨਹੀਂ ਬਣਦਾ ਇਹ ਗੱਲ ਕਹਿਣਾ ਵੀ ਦੋਸ਼ੀ ਉਹ ਵੀ ਬਣਦੇ ਆ, ਪਰ ਅਸੀਂ ਪੁਲਿਸ ਨੂੰ ਇਹ ਵੀ ਅਪੀਲ ਕਰਦੇ ਹਾਂ ਵੀ ਸਾਡੇ ਬੱਚੇ ਉਹਨਾਂ ਨੂੰ ਵੀ ਨਾ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਵੇ, ਪਰ ਜਿਹੜਾ ਨਰਿੰਦਰ ਸਿੰਘ ਤੇ ਪਰਚਾ ਦਰਜ ਹੋਇਆ ਵੀ ਇਹਨਾਂ ਦਾ ਵੀ ਇਹ ਪਰਚਾ ਖਾਰਜ ਕੀਤਾ ਜਾਵੇ ਤੇ ਉਹਨਾਂ ਨੂੰ ਬਹਾਲ ਕੀਤਾ ਜਾਵੇ।
ਜਿਹੜੀ ਵੀਡੀਓ ਦੀ ਗੱਲ ਆਪਾਂ।
ਜੇ ਆਪਾਂ ਮੰਨੀ ਸਿੱਖ ਜਥੇਬੰਦੀਆਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਭਰਾਵੋ, ਅਸੀਂ ਵੀ ਸਿੱਖ ਪਰਿਵਾਰ ਨੂੰ ਬਿਲੋਂਗ ਕਰਦੇ ਹਾਂ, ਨਰਿੰਦਰ ਸਿੰਘ ਵੀ ਸਿੱਖ ਪਰਿਵਾਰ ਨੂੰ ਬਿਲੋਂਗ ਕਰਦਾ। ਮੇਰੀ ਉਹਨਾਂ ਨਾਲ ਕੱਲ੍ਹ ਵੀ ਗੱਲ ਹੋਈ ਸੀ, ਉਹ ਇਹ ਉਹਨਾਂ ਦਾ ਬੇਟਾ ਆ, ਉਹ ਸਾਰਾ ਟੱਬਰ ਸੁਸਾਈਡ ਕਰਨ ਦੇ ਚੱਕਰ ਸੀ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜੋ ਤੁਹਾਡੇ ਕੋਲ, ਉਹਨਾਂ ਨੇ ਫਿਰ ਸਾਨੂੰ ਦੱਸਿਆ ਵੀ ਸਾਡੇ ਕੋਲ ਵੀਡੀਓ ਵੀ ਹੈਗੀਆਂ, ਅਸੀਂ ਜੋ ਉਹ ਮੇਰੇ ਨਾਲ ਮਿਸਬਿਹੇਵ ਕਰ ਰਹੇ ਸੀ, ਠੀਕ ਉਹਨਾਂ ਨੇ ਥੱਪੜ ਮਾਰੇ ਆ। ਜਦੋਂ ਆਪਾਂ ਕਿਸੇ ਪੁਲਿਸ ਵਾਲੇ ਨਾਲ ਵਰਦੀ 'ਚ ਮਿਸਬਿਹੇਵ ਕਰਾਂਗੇ, ਅਮਰਵੀਰ ਦੇ ਉਹ ਬਾਪ ਤੋਂ ਮੇਰਾ ਖਿਆਲ ਸ਼ਾਇਦ ਸਾਲ ਤੋਂ ਵੱਡੇ ਹੋਣਗੇ ਤੇ ਕੋਈ ਛੋਟੇ ਨਹੀਂ ਹੋਣਗੇ। ਆਪਣਾ ਵੈਸੇ ਫਰਜ਼ ਬਣਦਾ, ਸਤਿਕਾਰ ਬਣਦਾ ਵੀ ਅਸੀਂ ਵੱਡਿਆਂ ਨੂੰ ਸਤਿਕਾਰ ਦਈਏ। ਮੁੰਡਿਆਂ ਨੂੰ, ਉਹ ਵੀ ਇੰਨੀ ਉਮਰ ਦੇ ਮੁੰਡੇ ਸੀ, ਜੇ ਉਹਨਾਂ ਨੂੰ ਚੈੱਕ ਕੀਤਾ ਹੁੰਦਾ ਕਿਸੇ ਪੁਲਿਸ ਵਾਲੇ ਨੇ, ਉਦੋਂ ਆਪਾਂ ਕਹਿੰਦੇ ਸਾਂ ਤੇ ਇਹ ਕੰਮ ਨਹੀਂ ਸੀ ਹੋਣਾ। ਜੇ ਨਰਿੰਦਰ ਸਿੰਘ ਹੋਣਾ ਨੇ ਪੁਲਿਸ ਪਾਰਟੀ ਇੱਕ ਡਿਊਟੀ ਤੇ ਖੜੀ ਆ, ਜੇ ਉਹਨੇ ਚੈੱਕ ਕਰ ਲਿਆ ਸੀ, ਆਪਣਾ ਫਰਜ਼ ਬਣਦਾ ਜੇ ਸਾਡੇ ਕੋਲ ਕਾਗਜ਼ ਪੱਤਰ ਅਸੀਂ ਕਾਗਜ਼ ਦੇਈਏ। ਜੇ ਸਾਡੇ ਤੋਂ ਜਿਹੜੀ ਚੀਜ਼ ਪੁੱਛਦਾ, ਸਾਡਾ ਫਰਜ਼ ਬਣਦਾ ਪੁਲਿਸ ਨੂੰ ਵੀ ਅਸੀਂ ਜੋ ਸਾਡੇ ਤੋਂ ਮੰਗਦੇ ਅਸੀਂ ਦੇਈਏ। ਜੇ ਸਾਡੇ ਕੋਲ ਨਹੀਂ ਹੈਗੇ, ਚਲੋ ਸਾਨੂੰ ਆਪਾਂ ਫਟ ਵੀਡੀਓ ਬਣਾਉਣ ਲੱਗ ਪਏ ਨੇ ਜਾਂ ਫੇਸਬੁੱਕ ਤੇ ਪਾਉਣ ਲੱਗ ਪਏ ਨੇ, ਲਾਈਵ ਹੋਣ ਲੱਗ ਪਏ ਨੇ ਆ, ਸਾਨੂੰ ਆਪਣਾ ਵੀ ਥੋੜ੍ਹਾ ਜਿਹਾ ਵੇਖਣਾ ਚਾਹੀਦਾ ਵੀ ਸਾਡੇ 'ਚ ਕੋਈ ਕਮੀ ਆ। ਜੇ ਅਸੀਂ ਬਿਲਕੁਲ ਤੂੰ ਤੂੰ ਤੇ ਜਾਂ ਮਾੜੀ ਲੈਂਗੁਏਜ ਬੋਲਾਂਗੇ ਤੇ ਆਪਣਾ ਪੰਜਾਬ 'ਚ ਰਹਿਣਾ ਮੁਸ਼ਕਲ ਹੋ ਜਾਣਾ। ਜਿੰਨਾ ਪੰਜਾਬ 'ਚ ਨਸ਼ਾ ਨਾ, ਅੱਜ ਦੀ ਜੋ ਦੌਰ ਨਸ਼ੇ ਦਾ ਚੱਲਦਾ ਆ, ਕੱਲ੍ਹ ਨੂੰ ਤੁਹਾਡੇ ਤੋਂ ਦਿਨ ਦਿਹਾੜੇ ਕੋਈ ਨਾ ਕੋਈ ਲੁੱਟ ਖਸੁੱਟ ਕਰਕੇ ਚੱਲ ਗਿਆ, ਫਿਰ ਪੁਲਿਸ ਨੇ ਆਪਣੀ ਮਦਦ ਨਹੀਂ ਕਰਨੀ। ਪਹਿਲਾ ਨੰਬਰ ਫਰਜ਼ ਬਣਦਾ ਜਿਹੜੇ ਉਹਨਾਂ ਨੂੰ ਲੀਡਰਾਂ ਨੂੰ ਉੱਥੇ ਲੈ ਕੇ ਜਾਂਦੇ ਆ, ਸੱਚਾਈ ਦੱਸਣ। ਦੂਜਾ ਨੰਬਰ ਲੀਡਰਾਂ ਦਾ ਫਰਜ਼ ਬਣਦਾ ਉੱਥੋਂ ਕਿਸੇ ਮੇਨ ਬੰਦੇ ਨੂੰ ਪੁੱਛਣ। ਪੁਲਿਸ ਆਪਣੀ ਆ, ਆਪਣੇ ਪਰਿਵਾਰਾਂ ਚੋਂ ਆ, ਕਿਤੇ ਬਾਹਰਲੇ ਥੋੜ੍ਹਾ ਆ, ਨਾ ਤੇ ਬਾਹਰਲੇ ਮੁਲਕ ਦੇ ਇੱਥੇ ਆਣ ਕੇ ਭਰਤੀ ਹੋਏ ਆ, ਸਾਡੇ ਪਰਿਵਾਰਾਂ ਦੇ ਉਹ ਬੱਚੇ ਆ, ਸਾਡੇ ਪਰਿਵਾਰਾਂ ਚੋਂ ਕਿਸੇ ਦਾ ਬਜ਼ੁਰਗ ਆ, ਕਿਸੇ ਦਾ ਭਰਾ ਆ, ਕਿਸੇ ਦਾ ਬੱਚਾ ਆ। ਸਾਡਾ ਫਰਜ਼ ਬਣਦਾ ਜੇ ਅਸੀਂ ਪੁਲਿਸ ਦੇ ਕੰਮ 'ਚ ਦਖਲਅੰਦਾਜ਼ੀ ਦੇਣ ਲੱਗ ਪਏ ਨਾ, ਜੇ ਕਿਸੇ ਨੂੰ ਕਾਗਜ਼ ਪੁੱਛਿਆ ਵੀ ਪੁਲਿਸ ਦਾ ਦੋਸ਼ ਕੱਢਣ ਲੱਗ ਪਏ, ਤੇ ਕੱਲ੍ਹ ਨੂੰ ਇੱਥੇ ਵੱਡੇ ਵੱਡੇ ਕਾਂਡ ਹੋਣ ਲੱਗਿਆ ਵੀ ਪਤਾ ਨਹੀਂ ਲੱਗਣਾ। ਕਾਕਿਆਂ ਦਾ ਤੁਸੀਂ ਦੇਖਿਆ ਹੋਣਾ, ਅਸ਼ਵਨੀ ਵਾਰ-ਵਾਰ ਉਹਨਾਂ ਨੂੰ ਕਹਿ ਰਿਹਾ ਸੀ ਤੁਸੀਂ ਬਹੁਤ ਵੱਡੇ ਲੀਡਰ ਬਣ ਗਏ ਹੋ, ਤੁਸੀਂ ਪੁਲਿਸ ਨੂੰ ਗਲਤ ਬੋਲਦੇ ਹੋ। ਜੇ ਇੱਕ ਤੁਹਾਡਾ ਚਾਚਾ ਇਹ ਗੱਲ ਕਹਿ ਰਿਹਾ, ਈਵਨ ਤੁਸੀਂ ਗਲਤੀ ਕੀਤੀ ਤੇ ਕਹਿ ਰਿਹਾ ਨਾ, ਜੇ ਉਹ ਉਹਨਾਂ ਨੇ ਇਹ ਗੱਲ ਗਲਤੀ ਕੀਤੀ ਆ ਤੇ ਤਾਂ ਉਹਨੂੰ ਅਸ਼ਵਨੀ ਵਾਰ-ਵਾਰ ਕਹਿ ਰਿਹਾ ਸੀ, ਉਹ ਅਸ਼ਵਨੀ ਕਹਿੰਦਾ।
ਕੋਈ ਕਸੂਰ ਨਹੀਂ ਹੈਗਾ ਉਸ 'ਚ। ਉਹਨਾਂ ਦੇ ਬੇਬੁਨਿਆਦ ਇਲਜ਼ਾਮ ਲਾਏ ਜਾ ਰਹੇ ਨੇ ਕਿ ਉਹਨਾਂ ਨੇ ਸਭ ਕੁਝ ਕੀਤਾ, ਪਰ ਉਹ ਕੋਈ ਸੱਚਾਈ ਨਹੀਂ ਹੈਗੀ ਉਹ ਗੱਲਾਂ 'ਚ। ਪਰ ਤੁਸੀਂ ਜਿਵੇਂ ਮੀਡੀਆ ਨੇ ਗੱਲ ਚੱਕੀ ਸੀਗੀ ਉਹ, ਪਰ ਹੁਣ ਜਿਵੇਂ ਵੀਡੀਓ ਸ਼ੇਅਰ ਹੋਈਆਂ ਨੇ, ਮੇਰੀ ਬੇਨਤੀ ਇੰਨੀ ਹੈ ਕਿ ਮੇਰੇ ਡੈਡੀ ਨੂੰ ਇਨਸਾਫ ਦਿੱਤਾ ਜਾਣਾ ਚਾਹੀਦਾ ਬਸ।
ਠੀਕ ਹੈ।